gujarat ਦੇ Vadodara ਜ਼ਿਲ੍ਹੇ ਦੇ ਵਿੱਚ ਮਹੀਸਾਗਰ ਨਦੀ ਉੱਤੇ ਇੱਕ ਪੁਲ ਦੇ ਡਿੱਗਣ ਨਾਲ ਮਰਨ ਵਾਲਿਆਂ ਦੀ ਗਿਣਤੀ 18 ਤੱਕ ਪਹੁੰਚ ਗਈ ਹੈ, ਜਦੋਂ ਕਿ ਅਜੇ ਵੀ ਦੋ ਲੋਕ ਨੇ ਜਿਹੜੇ ਲਾਪਤਾ ਦੱਸੇ ਜਾ ਰਹੇ ਨੇ। ਘਟਨਾ ਸਥਾਨ ਉੱਤੇ ਖੋਜ ਅਤੇ ਬਚਾਅ ਕਾਰਜ ਨੇ ਜਿਹੜੇ ਰਾਤ ਦੇ ਲਈ ਮੁਅੱਤਲ ਕਰ ਦਿੱਤਾ ਗਿਆ ਸੀ, ਤਾਂ ਇਹ ਕਾਰਜ ਸ਼ੁੱਕਰਵਾਰ ਸਵੇਰੇ ਮੁੜ ਤੋਂ ਸ਼ੁਰੂ ਹੋਣ ਜਾ ਰਹੇ ਨੇ, ਕਿਉਂਕਿ ਦੋ ਵਿਅਕਤੀ ਅਜੇ ਵੀ ਲਾਪਤਾ ਨੇ, ਜਿਨ੍ਹਾਂ ਦੀ ਭਾਲ ਕਰਨ ਦੇ ਲਈ ਮੁੜ ਤੋਂ ਬਚਾਅ ਕਾਰਜ ਸ਼ੁਰੂ ਕਰ ਦਿੱਤੇ ਜਾਣਗੇ। ਤਾਂ ਪਾਦਰਾ ਸ਼ਹਿਰ ਦੇ ਨੇੜੇ ਗੰਭੀਰਾ ਪਿੰਡ ਨੇੜੇ 4 ਦਹਾਕੇ ਪੁਰਾਣੇ ਪੁਲ ਦਾ ਇੱਕ ਹਿੱਸਾ ਡਿੱਗਣ ਤੋਂ ਬਾਅਦ ਕਈ ਵਾਹਨ ਮਹੀਸਾਗਰ ਨਦੀ ਦੇ ਵਿੱਚ ਡਿੱਗ ਗਏ ਸਨ। ਤਾਂ ਇਹ ਪੁਲ ਆਨੰਦ ਅਤੇ Vadodara ਜ਼ਿਲ੍ਹਿਆਂ ਨੂੰ ਜੋੜਦਾ ਹੈ। Vadodara ਦੇ ਜ਼ਿਲ੍ਹਾ ਮੈਜਿਸਟ੍ਰੇਟ ਅਨਿਲ ਧਮੋਲੀਆ ਨੇ ਕਿਹਾ ਕਿ ਵੀਰਵਾਰ ਰਾਤ ਨੂੰ ਇੱਕ ਹੋਰ ਲਾਸ਼ ਮਿਲਣ ਦੇ ਨਾਲ ਪੁਲ ਡਿੱਗਣ ਦੀ ਘਟਨਾ ਦੇ ਵਿੱਚ ਮਰਨ ਵਾਲਿਆਂ ਦੀ ਗਿਣਤੀ 18 ਤੱਕ ਪਹੁੰਚ ਗਈ ਹੈ, ਜਦੋਂ ਕਿ ਦੋ ਲੋਕ ਅਜੇ ਵੀ ਲਾਪਤਾ ਦੱਸੇ ਜਾ ਰਹੇ ਨੇ। ਤਾਂ ਨਦੀ ਦੇ ਵਿੱਚ ਪਾਣੀ ਵਧਣ ਕਾਰਨ ਬਚਾਅ ਕਾਰਜ ਰੋਕ ਦਿੱਤੇ ਗਏ ਨੇ। ਸ਼ੁੱਕਰਵਾਰ ਸਵੇਰੇ ਮੁੜ ਤੋਂ ਇਹ ਬਚਾਅ ਕਾਰਜ ਸ਼ੁਰੂ ਹੋਣਗੇ। ਤਾਂ ਰਾਸ਼ਟਰੀ ਆਫਤ ਪ੍ਰਤੀਕਿਰਿਆ ਬਲ NDRF, ਰਾਜ ਆਫਤ ਪ੍ਰਤੀਕਿਰਿਆ ਬਲ ਯਾਨੀ ਕਿ SDRF ਅਤੇ ਹੋਰ ਏਜੰਸੀਆਂ ਦੀਆਂ ਘੱਟੋ-ਘੱਟ 10 ਟੀਮਾਂ ਦੁਆਰਾ ਦਿਨ ਭਰ ਖੋਜ ਅਤੇ ਬਚਾਅ ਕਾਰਜ ਚਲਾਏ ਜਾ ਰਹੇ ਨੇ, ਕਿਉਂਕਿ ਇੱਕ ਲੋਡਡ ਟਰੱਕ ਸਮੇਤ ਕੁਝ ਵਾਹਨ ਅਜੇ ਵੀ ਨਦੀ ਦੇ ਗੰਦੇ ਪਾਣੀ ਵਿੱਚ ਫਸੇ ਹੋਏ ਸਨ। ਤਾਂ ਜ਼ਿਲ੍ਹਾ ਪ੍ਰਸ਼ਾਸਨ ਨੇ ਉਹਨਾਂ ਨੂੰ ਬਾਹਰ ਕੱਢਣ ਲਈ ਭਾਰਤੀ ਫੌਜ ਦੇ ਉੱਚ ਪ੍ਰਦਰਸ਼ਨ ਵਾਲੇ ਟਰੱਕ ਦੀ ਵਰਤੋਂ ਕੀਤੀ ਹੈ। ਤਾਂ gujarat ਦੇ ਮੁੱਖ ਮੰਤਰੀ ਭੁਪਿੰਦਰ ਪਟੇਲ ਨੇ ਵੀਰਵਾਰ ਨੂੰ ਪੁਲ ਢਹਿਣ ਦੇ ਸਬੰਧ ਦੇ ਵਿੱਚ ਰਾਜ ਦੇ ਸੜਕ ਅਤੇ ਇਮਾਰਤ ਵਿਭਾਗ ਦੇ 4 ਇੰਜੀਨੀਅਰਾਂ ਨੂੰ ਮੁਅੱਤਲ ਕਰ ਦਿੱਤਾ ਹੈ। ਤਾਂ ਮੁੱਖ ਮੰਤਰੀ ਪਟੇਲ ਨੇ, ਜੋ ਸੜਕ ਅਤੇ ਇਮਾਰਤ ਵਿਭਾਗ ਦਾ ਚਾਰਜ ਵੀ ਉਹਨਾਂ ਕੋਲ ਹੈ, ਤੇ ਉਹਨਾਂ ਨੇ ਮਾਹਿਰਾਂ ਨੂੰ ਪੁਲ ਉੱਤੇ ਕੀਤੀ ਗਈ ਮੁਰੰਮਤ, ਨਿਰੀਖਣ ਅਤੇ ਗੁਣਵੱਤਾ ਜਾਂਚ ਬਾਰੇ ਇੱਕ ਰਿਪੋਰਟ ਤਿਆਰ ਕਰਨ ਦੇ ਲਈ ਆਖਿਆ। ਤਾਂ ਇਸ ਰਿਪੋਰਟ ਦੇ ਆਧਾਰ ਉੱਤੇ 4 ਇੰਜੀਨੀਅਰਾਂ ਨੂੰ ਮੁਅੱਤਲ ਕਰਨ ਦਾ ਫੈਸਲਾ ਵੀ ਕੀਤਾ ਗਿਆ ਸੀ। ਤਾਂ ਪਟੇਲ ਨੇ ਵਿਭਾਗ ਦੇ ਅਧਿਕਾਰੀਆਂ ਨੂੰ ਇਸ ਘਟਨਾ ਦੇ ਮੱਦੇਨਜ਼ਰ ਰਾਜ ਦੇ ਹੋਰ ਪੁਲਾਂ ਦਾ ਤੁਰੰਤ ਨਿਰੀਖਣ ਕਰਨ ਦੇ ਹੁਕਮ ਵੀ ਦਿੱਤੇ ਨੇ। ਤਾਂ 2021 ਤੋਂ gujarat ਦੇ ਵਿੱਚ ਪੁਲ ਡਿੱਗਣ ਦੀਆਂ ਘੱਟੋ-ਘੱਟ 6 ਵੱਡੀਆਂ ਘਟਨਾਵਾਂ ਵਾਪਰ ਚੁੱਕੀਆਂ ਨੇ। ਤਾਂ ਅਕਤੂਬਰ 2022 ਦੇ ਵਿੱਚ ਮੋਰਬੀ ਕਸਬੇ ਦੇ ਵਿੱਚ ਮਾਛੂ ਨਦੀ ਉੱਤੇ ਇੱਕ ਬ੍ਰਿਟਿਸ਼ ਯੁੱਗ ਦਾ ਸਸਪੈਂਸ਼ਨ ਪੁਲ ਡਿੱਗਣ ਦੇ ਨਾਲ 135 ਲੋਕਾਂ ਦੀ ਜਾਨ ਚਲੀ ਗਈ ਸੀ। ਤਾਂ ਉਸ ਤੋਂ ਬਾਅਦ ਇਹ ਬਹੁਤ ਪੁਰਾਣਾ ਪੁਲ ਸੀ ਜੋ ਕਿ ਢਹਿ ਢੇਰੀ ਹੋ ਗਿਆ ਤੇ ਇਸ ਦੇ ਵਿੱਚ ਕਾਫੀ ਵਾਹਨ ਡਿੱਗ ਪਏ ਤੇ ਕਾਫੀ ਲੋਕਾਂ ਦੀ ਮੌਤ ਹੋਈ ਹੈ ਤੇ ਉੱਥੇ ਹੀ ਦੋ ਲੋਕ ਅਜੇ ਵੀ ਲਾਪਤਾ ਦੱਸੇ ਜਾ ਰਹੇ ਨੇ। ਤਾਂ ਬਚਾਅ ਕਾਰਜ ਨੇ ਜਿਹੜੇ ਅੱਜ ਫਿਰ ਤੋਂ ਸ਼ੁਰੂ ਕੀਤੇ ਜਾਣਗੇ, ਕਿਉਂਕਿ ਲਾਪਤਾ ਲੋਕਾਂ ਦੀ ਭਾਲ ਦੇ ਲਈ ਲਗਾਤਾਰ ਟੀਮਾਂ ਨੇ ਜਿਹੜੀਆਂ ਜੁਟੀਆਂ ਹੋਈਆਂ ਨੇ। ਤਾਂ ਮੌਤਾਂ ਦਾ ਅੰਕੜਾ ਵੀ ਵਾਧਾ ਨਜ਼ਰ ਆ ਰਿਹਾ ਹੈ।